ਦਿਹਾਤੀ ਪੁਲਿਸ ਵੱਲੋਂ ਆਪ ਸਭ ਦਾ ਇੱਥੇ ਪਹੁੰਚਣ ਤੇ ਮੈਂ ਸਵਾਗਤ ਕਰਦਾ। ਅੱਜ ਦੀ ਇਸ ਪ੍ਰੈਸ ਕਾਨਫਰੰਸ ਜਿਹੜੀ ਹੈ ਰੱਖੀ ਗਈ ਹੈ, ਇਹ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਜੋ ਨਸ਼ਿਆਂ ਦੇ ਵਿਰੁੱਧ ਵਿੱਢੀ ਗਈ ਮੁਹਿੰਮ ਦੇ ਤਹਿਤ ਜਿੰਨੀਆਂ ਵੀ ਰਿਕਵਰੀਜ਼ ਹੋਈਆਂ ਨੇ ਪਿਛਲੇ ਇੱਕ ਦੋ ਦਿਨਾਂ ਦੇ ਵਿੱਚ, ਉਹਦੇ ਬਰੀਫਿੰਗ ਸੰਬੰਧੀ ਇਹ ਰੱਖੀ ਗਈ ਹੈ। ਕੱਲ੍ਹ ਵੀਹ ਤਰੀਕ ਅ, ਨੂੰ ਇਹ ਸਾਰੇ ਜਿਹੜੇ ਸਾਡੇ ਆਪਰੇਸ਼ਨ ਚੱਲ ਰਹੇ ਸੀ, ਉਹਨਾਂ ਤਿੰਨ ਵੱਖ-ਵੱਖ ਕੇਸਾਂ ਦੇ ਵਿੱਚ ਛੇ ਕਿਲੋ ਚਾਰ ਸੌ ਅਠਾਨਵੇਂ ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ। ਇਹਦੇ ਵਿੱਚ ਦੋ ਮੋਬਾਈਲ ਫੋਨ ਵੀ ਜ਼ਬਤ ਕੀਤੇ ਗਏ ਨੇ ਤੇ ਨਾਲ ਹੀ ਇੱਕ ਵੱਖਰੇ ਕੇਸ ਦੇ ਵਿੱਚ ਅ, ਇੱਕ ਬੱਤੀ ਬੋਰ ਪਿਸਟਲ ਤੇ ਚਾਰ ਜਿੰਦਾ ਰੌਂਦ ਤੇ ਨਾਲ ਹੀ ਮੈਗਜ਼ੀਨ ਦੀ ਰਿਕਵਰੀ ਹੋਈ। ਇਸ ਦੇ ਵਿੱਚ ਸਭ ਤੋਂ ਜਿਹੜਾ ਪਹਿਲਾ ਕੇਸ ਹੈ, ਉਹ ਲੋਪੋਕੇ ਥਾਣੇ ਦੇ ਵਿੱਚ ਇੱਕ ਦੋ ਕਿਲੋ ਹੈਰੋਇਨ ਦੀ ਜਿਹੜੀ ਰਿਕਵਰੀ ਹੋਈ ਹੈ, ਉਹਦੇ ਬਾਬਤ। ਇਸ ਦੇ ਵਿੱਚ ਦੋ ਦੋਸ਼ੀ, ਅ, ਜਿਵੇਂ ਮਲਕੀਤ ਸਿੰਘ ਪੁੱਤਰ ਸੁਖਦੇਵ ਸਿੰਘ ਹੈ, ਜੋ ਕਿ ਬੱਤੀ ਦਾ ਰਿਹਾਇਸ਼ੀ ਹੈ। ਇਹਦੇ ਨਾਲ ਇਹਦਾ ਜਿਹੜਾ ਸਾਥੀ ਸੀ ਬਲਜਿੰਦਰ ਸਿੰਘ ਉਰਫ ਤੋਤਾ ਪੁੱਤਰ ਸਮੁੰਦ ਸਿੰਘ ਵਾਸੀ ਪਿ- ਅ, ਮੱਖਣਪੁਰਾ, ਇਹ ਦੋ ਵਿਅਕਤੀ ਸਨ ਜਿਨ੍ਹਾਂ ਦੇ ਕੋਲੋਂ ਜਿਹੜੀ ਹੈ ਦੋ ਕਿਲੋ ਦੇ ਕਰੀਬਨ ਜਿਹੜੀ ਹੈਰੋਇਨ ਦੀ ਰਿਕਵਰੀ। ਇਸ ਸੰਬੰਧੀ ਜਿਹੜਾ ਮੁਕੱਦਮਾ ਹੈ, ਉਹ ਲੋਪੋਕੇ ਥਾਣੇ 'ਚ ਦਰਜ ਕੀਤਾ ਗਿਆ। ਇਹਨਾਂ ਦੇ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਨੇ, ਉਹ ਖੰਗਾਲੇ ਜਾ ਰਹੇ ਨੇ। ਇਸ ਤੋਂ ਇਲਾਵਾ ਇਸੇ ਲੜੀ ਦੇ ਤਹਿਤ ਜਿਹੜੀ ਸਾਡੀ ਐਂਟੀ ਡਰੱਗ ਕੈਂਪੇਨ ਵੀ ਚੱਲ ਰਹੀ ਹੈ ਤੇ ਇਸੇ ਦੇ ਤਹਿਤ ਹੀ ਲੋਪੋਕੇ ਥਾਣੇ ਦੇ ਵਿੱਚ ਅਸੀਂ ਦੂਜੇ ਕੱਕੜ ਕਲਾਂ ਦਾ ਇਹ ਰਿਹਾਇਸ਼ੀ ਹੈ, ਇਹਦੇ ਕੋਲੋਂ ਤਿੰਨ ਕਿਲੋ ਹੈਰੋਇਨ ਤੇ ਮੋ ਦੋ ਮੋਬਾਈਲ ਫੋਨ ਜਿਹੜੇ ਆ ਉਹ ਬਰਾਮਦ ਹੋਏ। ਇਸ ਕੇਸ 'ਚ ਵੀ ਜਿਹੜਾ ਹੈ ਇੰਟਰੋਗੇਸ਼ਨ ਚੱਲ ਰਹੀ ਹੈ ਤੇ ਫਰਦਰ ਜਿਹੜੇ ਹੈ ਹੋਰ ਅ, ਜਿਹੜੇ ਖੁਲਾਸੇ ਅ, ਉਹ ਜ਼ਰੂਰ ਅ, ਛੇਤੀ ਜਿਹੜੇ ਉਹ ਨਸ਼ਰ ਕੀਤੇ ਜਾਣਗੇ। ਇਸ ਤੋਂ ਇਲਾਵਾ ਇੱਕ ਟੋਟਲ ਜਿਹੜੀ ਹੈ ਹੁਣ ਦੀ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਅਸੀਂ ਚਾਰ ਮੁਕੱਦਮਿਆਂ ਦਾ ਜਿਹੜਾ ਹੈ ਜ਼ਿਕਰ ਕੀਤਾ ਹੈ, ਕੇਸਾਂ ਦਾ ਜ਼ਿਕਰ ਕੀਤਾ ਹੈ। ਤਿੰਨ ਕੇਸਿਸ ਦੇ ਵਿੱਚ ਹੈਰੋਇਨ ਦੀ ਰਿਕਵਰੀ ਹੋਈ ਹੈ ਤੇ ਦੋ ਕੇਸਿਸ ਦੇ ਵਿੱਚ ਜਿਹੜੇ ਅਕਿਊਜ਼ਡ ਆ ਉਹ ਫੜ ਲਏ ਗਏ ਤੇ ਜਿਹੜਾ ਚੌਥਾ ਕੇਸ ਜਿਹੜਾ ਹੈ, ਜਿਹਦੇ ਵਿੱਚ ਇੱਕ ਵੈਪਨ ਦੀ ਰਿਕਵਰੀ ਹੋਈ ਹੈ, ਉਹਦੇ ਵਿੱਚ ਜਿਹੜੇ ਦੋ ਅਕਿਊਜ਼ਡ ਨੇ ਉਹ ਵੀ ਫੜੇ ਗਏ।
ਜਿਹਦੇ ਘਰੋਂ ਇੱਕ ਕਿਲੋ ਤੇ ਚਾਰ।
ਸਾਰਾ।
ਉਹ ਹਜੇ ਫਰਾਰ ਹੈ। ਥੋੜ੍ਹਾ ਅਨਫੋਰਚੂਨੇਟਲੀ ਜਿਹੜਾ ਹੈ ਉਹ ਕਿਤੇ ਨਾ ਇਨਫੋਰਮੇਸ਼ਨ ਜਾਂ ਕੋਈ ਕੋਈ ਉਹਨੂੰ ਇਨਪੁਟ ਸੀਗੀ, ਉਹ ਪਹਿਲਾਂ ਹੀ ਫਰਾਰ ਹੋ ਗਿਆ, ਬਟ ਸਾਡੀਆਂ ਟੀਮਸ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਤੇ ਜਲਦੀ ਉਹਦੀ ਗ੍ਰਿਫਤਾਰੀ ਹੋ ਜਾਏਗੀ।
ਆਪ ਜਿਹੜਾ ਪਹਿਲਾ ਕੇਸ ਹੋਏ ਨੇ ਅੱਜ ਫੜੇ ਆ ਵੱਖ ਵੱਖ।
ਦੇਖੋ ਜੀ, ਅਹ ਜਿਹੜਾ ਥਾਣਾ ਲੋਪੋਕੇ ਦੇ ਵਿੱਚ ਦੋ ਵੱਡੀਆਂ ਰਿਕਵਰੀਆਂ ਹੋਈਆਂ ਨੇ, ਅਸੀਂ ਇਸ ਐਂਗਲ ਤੋਂ ਇਹਦੀ ਤਫਤੀਸ਼ ਕਰ ਰਹੇ ਹਾਂ ਤੇ ਜਲਦੀ ਜਿਹੜਾ ਹੈ ਜੇ ਕੋਈ ਕਨੈਕਸ਼ਨ ਜਿਹੜਾ ਸਾਹਮਣੇ ਆਉਂਦਾ ਹੈ ਤਾਂ ਉਹਦੇ ਬਾਰੇ ਜਿਹੜਾ ਹੈ ਬਰੀਫ।
ਸਰ, ਜਿਹੜਾ ਪਹਿਲਾ ਕੇਸ ਹੈ ਬਲਜੀਤ ਤੇ ਬਲਜਿੰਦਰ ਵਾਲਾ, ਇਹ ਲੋਕ ਦੀ ਜਾਂ ਉਧਰੋਂ ਹੈਰੋਇਨ ਲੈ ਕੇ ਆ ਰਹੇ ਸੀ?
ਦੇਖੋ ਜੀ, ਇਹ ਸਾਰੀ ਜਿਹੜੀ ਇੰਟਰੋਗੇਸ਼ਨ ਹੈ, ਕਿਉਂਕਿ ਇਹ ਕਾਫੀ ਹੈਵੀ ਰਿਕਵਰੀ ਜਿਹੜੀ ਹੈ ਉਹ ਹੋਈ, ਇਸ ਦੇ ਵਿੱਚ ਬੜੀ ਬਰੀਕੀ ਦੇ ਨਾਲ ਜਿਹੜੀ ਜਾਂਚ ਚੱਲ ਰਹੀ ਹੈ, ਕਿਉਂਕਿ ਬਲਜਿੰਦਰ ਤੁਸੀਂ ਦੇਖੋਗੇ ਪਹਿਲਾਂ ਵੀ ਪਰਚਾ ਦਰਜ ਹੈ ਤੇ ਅਸੀਂ ਹੋਰ ਵੀ ਇਸ ਜਿਹੜੀ ਬੈਕਗ੍ਰਾਉਂਡ ਹੈ ਬਾਰੇ ਚੈੱਕ ਕਰ ਰਹੇ ਹਾਂ। ਤੇ ਜਿੱਥੋਂ ਤੱਕ ਤੁਸੀਂ ਕਹਿ ਰਹੇ ਹੋ ਕਿ ਇਹ ਕ੍ਰਾਸ ਬਾਰਡਰ ਸਮਗਲਿੰਗ, ਬਿਲਕੁਲ ਜੀ, ਇਹ ਗੱਲ ਸਾਹਮਣੇ ਆਈ ਹੈ ਕਿ ਕ੍ਰਾਸ ਬਾਰਡਰ ਜਿਹੜਾ ਹੈ ਸਮਗਲਿੰਗ ਇਹ ਇਨਵੋਲਵ, ਤੇ ਪਹਿਲਾਂ ਵੀ ਇਹਨਾਂ ਨੇ ਮੰਨਿਆ, ਸਾਡੀ ਪ੍ਰੀਲਿਮਿਨਰੀ ਜਿਹੜੀ ਇੰਟਰੋਗੇਸ਼ਨ ਚੱਲ ਰਹੀ ਹੈ ਉਹਦੇ 'ਚ ਮੰਨਿਆ ਕਿ ਇਹਨਾਂ ਦੇ ਜਿਹੜੇ ਹੈ ਸਰਹੱਦ ਤੋਂ ਪਾਰ ਜਿਹੜੀ ਇਹ ਤਸਕਰੀ 'ਚ ਇਹ ਇਨਵੋਲਵ। ਤੇ ਅਸੀਂ ਜਿਵੇਂ ਕਿ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਤੁਸੀਂ ਦੇਖਿਆ ਹੋਏਗਾ, ਪਿੱਛੇ ਜੇ ਜਿੰਨੇ ਵੀ ਨਸ਼ਾ ਤਸਕਰ ਨੇ ਉਹਨਾਂ ਦੀ ਪ੍ਰਾਪਰਟੀ ਫਰੀਜ਼ ਕਰਾਉਣ ਦੇ ਵਿੱਚ ਅਸੀਂ ਕਾਫੀ ਜਿਹੜਾ ਹੈ ਲੀਡ ਲਈ ਤੇ ਹੁਣ ਤੱਕ ਜਿਹੜਾ ਹੈ ਛਪੰਜਾ ਕਰੋੜ ਦੀ ਤਕਰੀਬਨ ਪ੍ਰਾਪਰਟੀ ਜਿਹੜੀ ਹੈ ਨਸ਼ ਨਸ਼ਾ ਤਸਕਰਾਂ ਦੀ ਅਸੀਂ ਉਹ ਫਰੀਜ਼ ਕਰਾਈ। ਇਸੇ ਲੜੀ ਦੇ ਤਹਿਤ ਜਿਵੇਂ ਕਿ ਇਹ ਹੈਵੀ ਰਿਕਵਰੀਜ਼ ਨੇ, ਇਹਨਾਂ 'ਚ ਵੀ ਅਸੀਂ ਇਹ ਜਿਹੜਾ ਪ੍ਰਾਪਰਟੀ ਫਰੀਜ਼ ਦੇ ਜਿਹੜੇ ਹੈਗੇ ਆਰਡਰ ਅਸੀਂ ਦੇਣ ਜਾ ਰਹੇ।
ਸਰ, ਕਰਦੇ ਕੀ ਹੈ ਸਾਰੇ?
ਦੇਖੋ ਜੀ, ਮੁੱਢਲੇ ਤੌਰ 'ਤੇ ਤਾਂ ਜੋ ਇਹਨਾਂ ਦੀ ਇਨਫੋਰਮੇਸ਼ਨ ਜੋ ਇਹਨਾਂ ਨੇ ਸਾਨੂੰ ਜਿਹੜੀ ਇੰਟਰੋਗੇਸ਼ਨ 'ਤੇ ਸਾਹਮਣੇ ਆਈ ਕਿ ਇਹ ਖੇਤੀਬਾੜੀ ਦੇ ਨਾਲ ਥੋੜ੍ਹੇ ਥੋੜ੍ਹੇ ਜ਼ਮੀਨ ਹੈ ਉਹਦੇ 'ਚ ਇਨਵੋਲਵ ਰਹੇ ਨੇ, ਪਰ ਮੋਸਟਲੀ ਜੋ ਗੱਲ ਸਾਹਮਣੇ ਆਈ ਹੈ ਕਿ ਇਹ ਅ, ਇਹ ਜਿਹੜਾ ਹੈ ਕ੍ਰਾਸ ਬਾਰਡਰ ਜਿਹੜੀ ਇਹ ਸਮਗਲਿੰਗ ਨੇ, ਅੱਗੇ ਫਰਦਰ ਜਿਹੜੇ ਇਹ ਅੱਗੇ ਖੇਪਾਂ ਨੂੰ ਪਹੁੰਚਾਉਣ ਦਾ ਜਿਹੜਾ ਇਹ ਕੰਮ ਕਰਦੇ ਰਹੇ।
ਸਰ, ਬਲਜਿੰਦਰ ਸਿੰਘ ਦੇ ਉੱਪਰ ਦਾ ਇਹਦੇ ਕੋਈ ਪਹਿਲਾਂ ਵੀ ਮਾਮਲਾ ਜਾਂ ਫਿਰ ਕੋਈ ਮੁਕਾਬਲਾ ਕਰਦਾ ਹੈ?
ਤੁਸੀਂ ਇਹ ਦੇਖੋਗੇ, ਬਲਜਿੰਦਰ ਸਿੰਘ ਜਿਹੜਾ ਹੈਗਾ ਇਹਦੇ ਖਿਲਾਫ ਇੱਕ ਰੋਪੜ ਥਾਣੇ ਜਿਹੜਾ ਹੈ ਅ, ਮਾਮਲਾ ਪਹਿਲਾਂ ਵੀ ਦਰਜ, ਤੇ ਅਸੀਂ ਹੋਰ ਵੀ ਕਿਉਂਕਿ ਅ, ਕਾਫੀ ਹੈਵੀ ਰਿਕਵਰੀ ਹੈ, ਬੜੀ ਬਾਰੀ- ਬਰੀਕੀ ਦੇ ਨਾਲ ਸਾਰੀ ਜਿਹੜਾ ਹੈ ਪਹਿਲਾਂ ਇਹਨੇ ਕਿੰਨੀ ਖੇਪਾਂ ਰਿਟਰੀਵ ਕੀਤੀਆਂ ਨੇ, ਕਿੱਥੇ ਪਹੁੰਚਾਈਆਂ ਨੇ, ਕੌਣ ਕੌਣ ਹੋਰ ਇਹਨਾਂ ਦਾ ਨੈਟਵਰਕ ਦੇ ਵਿੱਚ ਬੰਦੇ ਇਨਵੋਲਵ ਨੇ, ਉਹ ਸਾਰਿਆਂ ਦੀ ਜਾਂਚ ਚੱਲ ਰਹੀ। ਦੇਖੋ ਜੀ, ਅ, ਇਹਦੇ ਵਿੱਚ ਕਈ ਜਿਹੜੇ ਹੈ ਐਂਗਲ ਇਨਵੋਲਵ ਨੇ, ਕਿਉਂਕਿ ਅ, ਅੰਮ੍ਰਿਤਸਰ ਦਿਹਾਤੀ ਪੁਲਿਸ ਦੀ ਜੇ ਗੱਲ ਕਰੀਏ ਤੇ ਬਾਰਡਰ ਜਿਹੜਾ ਹੈ ਸੌ ਕਿਲੋਮੀਟਰ ਦੇ ਕਰੀਬ ਜਿਹੜਾ ਬਾਰਡਰ ਪੈਂਦਾ।
ਤੇ ਕਾਫੀ ਜਗ੍ਹਾ ਤੋਂ ਜਿਹੜਾ ਹੈ ਡਰੋਨ ਦੀ ਜਿਹੜੀ ਹੈ ਆਮਦ ਉਹ ਨੋਟਿਸ ਹੁੰਦੀ ਹੈ। ਇਸ ਦੇ ਬਾਵਜੂਦ ਵੀ ਜਿਵੇਂ ਕੱਲ੍ਹ ਵੀ ਮੈਂ ਕਿਹਾ ਸੀ ਕਿ ਸਾਡੀ ਬੀਐਸਐਫ ਦੇ ਨਾਲ ਬੜੀ ਵਧੀਆ ਕੋਆਰਡੀਨੇਸ਼ਨ ਹੈ। ਅਸੀਂ ਇਨਫੋਰਮੇਸ਼ਨ ਸ਼ੇਅਰਿੰਗ ਤੇ ਜੇ ਕਿਤੇ ਕੋਈ ਇਸ ਤਰੀਕੇ ਦੀ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਉਸ ਚੀਜ਼ ਨੂੰ ਸ਼ੇਅਰ ਕਰਦੇ ਹਾਂ ਤੇ ਇਮੀਡੀਏਟਲੀ ਐਕਟ ਕਰਦੇ ਹਾਂ। ਇਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਪੈਟਰੋਲਿੰਗ ਪਾਰਟੀ ਉਹ ਵੀ ਬੜੇ ਅੱਛੇ ਤਰੀਕੇ ਨਾਲ ਜੁਆਇੰਟਲੀ ਕੰਮ ਕਰ ਰਹੀਆਂ ਨੇ। ਫਸਟ ਲਾਈਨ ਆਫ ਡਿਫੈਂਸ ਤੇ ਔਰ ਬੀਐਸਐਫ ਆਪਣੀ ਡਿਊਟੀ ਵਧੀਆ ਨਿਭਾ ਰਹੀ ਹੈ ਤੇ ਉਹਨਾਂ ਦੇ ਨਾਲ ਹੀ ਕੋਆਰਡੀਨੇਸ਼ਨ ਅਸੀਂ ਸੈਕਿੰਡ ਲਾਈਨ ਆਫ ਡਿਫੈਂਸ ਦੇ ਜਿਹੜੇ ਨਾਕੇ ਹੈ ਉਹਨਾਂ ਨੂੰ ਵੀ ਮਜ਼ਬੂਤ ਕੀਤਾ ਹੈ। ਤੇ ਤੁਸੀਂ ਇਹ ਦੇਖੋਗੇ ਪਿੱਛੇ ਜਿਹੇ ਦੇਖਿਆ ਵੀ ਹੋਵੇਗਾ ਕਿ ਡਰੋਨ ਤੇ ਜਿਹੜਾ ਰਿਜ਼ਲਟ ਹੈ, ਤੇ ਉਸ ਤੋਂ ਬਾਅਦ ਜਿਹੜੀ ਇਹ ਰਿਕਵਰੀ ਨੇ ਇਹ ਵੀ ਇਨਫੋਰਮੇਸ਼ਨ ਸ਼ੇਅਰਿੰਗ ਤੇ ਫਰਦਰ ਜਿਹੜੇ ਹੈ ਸੋਰਸ ਬਿਲਡਅਪ ਉਹਨਾਂ ਦੇ ਨਤੀਜੇ ਵਜੋਂ ਹੀ ਜਿਹੜੀ ਹੈ ਰਿਕਵਰੀ ਹੋ ਰਹੀ ਹੈ। ਦੇਖੋ ਜੀ, ਇਹ ਮਿਕਸ ਹੈ। ਬੇਸਿਕਲੀ ਜਿਹੜੀ ਹੈ ਸਮਗਲਿੰਗ ਉਹ ਡਰੋਨ ਦੇ ਜਿਹੜੇ ਜ਼ਰੀਏ ਹੈ ਉਹ ਹੋਣੀ ਪਾਈ। ਜੀ ਬਿਲਕੁਲ ਜੀ, ਐਂਟੀ ਡਰੋਨ ਸਿਸਟਮ ਜਿਹੜਾ ਹੈ ਬੀਐਸਐਫ ਇਹਨਾਂ ਵੱਲੋਂ ਵੀ ਡਿਪਲੋਏ ਕਰਨ ਜਾ ਰਹੇ ਨੇ। ਆਰਮੀ ਵੱਲੋਂ ਕੁਝ ਇਕਵਿਪਮੈਂਟ ਦੀ ਟੈਸਟਿੰਗ ਤੋਂ ਬਾਅਦ ਉਹਨਾਂ ਦੀ ਡਿਪਲੋਇਮੈਂਟ ਦੀ ਗੱਲ ਚੱਲ ਰਹੀ ਹੈ ਤੇ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋਗੇ ਫਸਟ ਲਾਈਨ ਆਫ ਡਿਫੈਂਸ ਤੇ ਬਾਰਡਰ ਸਿਕਿਉਰਿਟੀ ਫੋਰਸ ਵੱਲੋਂ ਵੀ ਇਹ ਇਕਵਿਪਮੈਂਟ ਕੁਝ ਲਗਾਏ ਵੀ ਗਏ ਨੇ, ਇਹਨਾਂ ਦੀ ਟੈਸਟਿੰਗ ਵੀ ਚੱਲ ਰਹੀ ਹੈ। ਆਰਮੀ ਵੱਲੋਂ ਵੀ ਇੱਦਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ ਤੇ ਬਤੌਰ ਸੈਕੰਡ ਲਾਈਨ ਆਫ ਡਿਫੈਂਸ ਜਿਹੜਾ ਹੈ ਪੰਜਾਬ ਪੁਲਿਸ ਆਪਣਾ ਨੈਟਵਰਕ ਜਿਹੜਾ ਹੈ ਸੈਕੰਡ ਲਾਈਨ ਆਫ ਡਿਫੈਂਸ ਦਾ ਤੇ ਸੋਰਸ ਬਿਲਡਿੰਗ ਦਾ ਤੇ ਇਸ ਤਰੀਕੇ ਦੇ ਜਿਹੜੇ ਹੋਰ ਵੀ ਅਨਸਰ ਨੇ ਜਿਹੜੇ anti social anti national elements ਨੇ, ਇਹਨਾਂ ਨੂੰ ਕਾਬੂ ਕਰਨ ਵਾਸਤੇ ਜਿਹੜਾ ਪਿੰਡਾਂ ਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਬੜੇ ਵਧੀਆ ਤਰੀਕੇ ਦੇ ਨਾਲ ਇਹਨਾਂ ਨੂੰ ਕੰਮ ਕਰ
ਪੁਲਿਸ ਵੱਲੋਂ ਲਗਾਤਾਰ
ਕਾਫੀ ਅਵੇਅਰਨੈਸ, ਜਿਵੇਂ ਜਿਵੇਂ ਪੁਲਿਸ ਜਿਹੜੀ ਹੈ ਵਿਲੇਜ ਡਿਫੈਂਸ ਕਮੇਟੀਜ਼ ਦੀ ਮੀਟਿੰਗ ਕਰ ਰਹੀ ਹੈ, ਉਹਦੇ ਵਿੱਚ ਕਾਫੀ ਮੁੱਦੇ ਜਿਹੜੇ ਹੈ ਡਰੋਨ ਦੇ ਨਾਲ ਸਮਗਲਿੰਗ ਦੇ ਉਹ ਸਾਹਮਣੇ ਆਏ ਨੇ, ਡਿਸਕਸ ਹੋਏ ਨੇ। ਤੇ ਜਿਵੇਂ ਤੁਸੀਂ ਪਿੱਛੇ ਦੇਖਿਆ ਹੋਵੇਗਾ, ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਚਾਰ ਪਿੰਡਾਂ ਨੂੰ ਪਹਿਲਾਂ ਖੇਡਾਂ ਦੀਆਂ ਕਿੱਟਾਂ, ਉਸ ਤੋਂ ਇਲਾਵਾ ਪਿੰਡ ਦਾਊਕੇ ਦੇ ਵਿੱਚ ਇੱਕ ਜਿਮ ਜਿਹੜਾ ਹੈ ਉਹਦੀ ਉਹਦੀ ਸਥਾਪਨਾ, ਇਹ ਸਾਰੀ ਜਿਹੜੀ ਕਮਿਊਨਿਟੀ ਵੈਲਫੇਅਰ ਤੇ ਇਹ ਜਿਹੜਾ ਇੱਕ ਸਪੋਰਟਸ ਕਲਚਰ ਜਿਹੜਾ ਬਾਰਡਰ ਬੈਲਟ ਦਾ ਰਿਹਾ ਹੈ, ਉਹਨੂੰ ਰਿਵਾਈਵ ਕਰਨ ਦੀ ਜਿਹੜੀ ਇਹ ਸਾਡੀ ਐਫਰਟ ਹੈ, ਉਹਦੇ ਵਿੱਚ ਵਿਲੇਜ ਡਿਫੈਂਸ ਕਮੇਟੀ ਪੂਰਾ ਯੋਗਦਾਨ ਪਾ ਰਹੀ ਹੈ।
ਜਾਂਦਾ ਕਿ ਫੰਡ ਹੀ ਹੁੰਦੇ ਨੇ।
ਜੀ, ਉਹ ਉਹ ਗੱਲ ਬਿਲਕੁਲ ਤੁਹਾਡੀ ਵਾਜਬ ਹੈ, ਕਿਉਂਕਿ ਇਹ ਬਾਹਰ ਬੈਠੇ ਜਿੰਨੇ ਵੀ ਗੈਂਗਸਟਰਸ ਨੇ ਜਾਂ ਇਹ ਨਸ਼ੇ ਦੇ ਵਪਾਰੀ ਨੇ, ਉਹ ਟੈਕਨੋਲੋਜੀ ਦੇ ਮਾਧਿਅਮ ਦੇ ਨਾਲ ਇੱਥੇ ਬੈਠੇ ਨੌਜਵਾਨ ਦੇ ਨੇ ਜੋ ਅਜੇ ਵਿਹਲੇ ਨੇ ਜਾਂ ਉਹਨਾਂ ਨੂੰ ਕੋਈ ਅਜੇ ਕੋਈ ਇੰਪਲੋਇਮੈਂਟ ਨਹੀਂ ਹੈ, ਉਹਨਾਂ ਨੂੰ ਟਾਰਗੇਟ ਕਰਦੇ, ਉਹਨਾਂ ਨੂੰ ਥੋੜ੍ਹੇ ਪੈਸੇ ਦਾ ਲਾਲਚ ਦੇ ਕੇ ਇਹਦੇ ਵਿੱਚ ਇਨਵੋਲਵ ਕਰਦੇ ਨੇ। ਇਸੇ ਚੀਜ਼ ਨੂੰ ਜਿਹੜਾ ਟਾਰਗੇਟ ਕਰਨ ਲਈ ਹੈ ਕਿ ਉਹ ਜਿਹੜਾ ਯੂਥ ਹੈ, ਉਹ ਇਸ